ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਸਾਰਿਆਂ ਤੁਹਾਡੇ ਆਪਣੇ channel Baba Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਦੇ ਰਾਹੀਂ ਇਹ ਵੀਡੀਓ ਦੇਖ ਰਹੇ ਆ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ ਤੇ ਜੀ ਆਇਆਂ ਨੂੰ। ਅੱਜ ਫਿਰ ਦੋਸਤੋ ਇੱਕ ਹਲਕੇ ਜਿਹੇ ਮੁੱਲ ਦੀ ਬਸ਼ੇਰੀ ਲਿਆਏ ਆ। ਕੱਦ ਕਾਠ ਦੇਖ ਘੋੜੀ ਦਾ ਅੰਦਾਜ਼ਾ ਨਾ ਲਾਇਓ, ਆਪਾਂ ਵੀਡੀਓ ਦੇ ਸ਼ੁਰੂਆਤ ਵਿੱਚ ਹੀ ਦੱਸ ਦਿੰਦੇ ਹਾਂ। ਦੋਸਤੋ, ਇਹ ਘੋੜੀ ਨਹੀਂ ਬਸ਼ੇਰੀ ਆ, ਥੋੜ੍ਹੇ ਟਾਈਮ ਦੀ ਹੋਈ ਆ ਹਜੇ। ਸਾਰੀ ਉਮਰ, ਸਾਰੀ ਡਿਟੇਲ, ਸਾਰਾ ਵੇਰਵਾ ਹੀ ਇਸ ਦਾ ਵੀਡੀਓ ਦੇ ਵਿੱਚ ਦੇਵਾਂਗੇ। ਬਸ ਵੀਡੀਓ ਪੂਰੀ ਦੇਖ ਲਿਓ ਤਾਂ ਜੋ ਤੁਹਾਨੂੰ ਜਿਹੜੀ ਪ੍ਰੋਪਰ ਇਸ ਦੀ ਡਿਟੇਲ ਆ, ਪ੍ਰੋਪਰ ਉਮਰ, ਹਾਈਟ, ਖਾਨਦਾਨ ਬਾਰੇ ਸਾਰੀ ਡਿਟੇਲ ਪਤਾ ਚੱਲ ਜੇ। ਤੇ ਰੇਟ ਜਾਇਜ਼ ਆ, ਲੱਖੋਂ ਥੋੜ੍ਹਾ ਜਿਹਾ ਉੱਤੇ ਆ, ਥੋੜ੍ਹੇ ਜਿਹੇ ਹਜ਼ਾਰ, ਪਰ ਰੇਟ ਬਹੁਤ ਜਾਇਜ਼ ਆ। ਆਪਾਂ ਵੀਡੀਓ ਦੇ ਵਿੱਚ ਹੀ ਸ਼ੁਰੂਆਤ ਵਿੱਚ ਹੀ ਹਿੰਟ ਦੇਤਾ, ਐਂ ਨਹੀਂ ਨਾ ਵੀ ਲਾਸਟ ਦੇ ਵਿੱਚ ਨਹੀਂ। ਅੱਧੇ ਵੀਰ ਕਹਿ ਦਿੰਦੇ ਵੀ ਯਾਰ ਵੀਡੀਓ ਲਾਸਟ ਤਾਈਂ ਦੇਖਦੇ ਰਹੇ, ਹਿੰਟ ਲਾਸਟ ਤੇ ਦਿੱਤਾ। ਵੀਡੀਓ ਪੂਰੀ ਦੇਖ ਲਿਓ, ਪਰ ਜਿਹੜੀ ਡਿਟੇਲ ਉਹ ਆਪਾਂ ਵੀਡੀਓ ਦੇ ਵਿੱਚ ਹੀ ਦੱਸ ਦੇਣੀ। ਜੇ ਤੁਹਾਨੂੰ ਡਿਟੇਲ ਪੂਰੀ ਸਹੀ ਲੱਗੀ ਤੇ ਰੇਟ ਤੁਹਾਡੇ ਜਾਇਜ਼ ਬਹਿੰਦਾ ਹੋਇਆ ਤਾਂ ਤੁਸੀਂ ਫੋਨ ਲਾ ਲਿਓ, ਨੰਬਰ ਦੇ ਦਾਂਗੇ ਲਾਸਟ ਤੇ। ਤੇ ਬਾਕੀ ਸਾਰੀ ਆਪਾਂ ਜਿਹੜੀ ਜਾਣਕਾਰੀ ਵੀਡੀਓ ਦੇ ਵਿੱਚ ਹੀ ਦੇ ਦੇਣੀ ਹੈ। ਤੇ ਬੇਨਤੀ ਆ, ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਜੁੜਦੇ ਆ ਤੇ ਉਹ ਚੈਨਲ ਸਬਸਕ੍ਰਾਈਬ ਕਰ ਲਿਓ, ਚੱਲਦੀ ਚੱਲਦੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਸਾਡਾ ਵੀ ਹੌਸਲਾ ਤੁਹਾਡੇ ਲਈ ਨਵੇਂ ਤੋਂ ਨਵੇਂ ਜਾਨਵਰ ਦੀ ਵੀਡੀਓ ਭਾਅ ਸਿਰ ਲਿਆਉਣ ਦੇ ਰਹੀਏ ਅਸੀਂ, ਹਨਾ। ਤੇ ਅੱਜ ਦੋਸਤੋ ਵੱਧਦੇ ਹਾਂ ਵੀਡੀਓ ਵੱਲ ਨੂੰ, ਦਿੰਦੇ ਹਾਂ ਸਾਰੀ ਡਿਟੇਲ ਜੀ। ਦੋਸਤੋ, ਰੰਗ ਰੂਪ ਦੇਖ ਕੇ ਤਾਂ ਤੁਸੀਂ ਅੰਦਾਜ਼ਾ ਆਪ ਹੀ ਲਾ ਲਿਆ ਵੀ ਹਾਂ ਇਹ ਮਾਰਵਾੜੀ ਆ। ਕੱਦ ਕਾਠ ਵੀ ਚੰਗਾ। ਆਪਾਂ ਉਮਰ ਬਾਰੇ ਪਹਿਲਾਂ, ਸਾਰਿਆਂ ਤੋਂ ਪਹਿਲਾਂ ਇਹਦੀ ਉਮਰ ਬਾਰੇ ਦੱਸਦੇ ਹਾਂ। ਤਿੰਨ ਕੁ ਸਾਲ ਦੀ ਹੋਈ ਆ, ਬਸ਼ੇਰੀ ਆ ਦੋਸਤੋ। ਹਜੇ ਤਾਈਂ ਕੋਈ ਇਹ ਤੇ ਘੋੜਾ ਨਹੀਂ ਦਿੱਤਾ ਗਿਆ, ਨਾ ਕੋਈ ਸੂਆ ਦਿੱਤਾ ਤੇ ਨਾ ਹੀ ਹਜੇ ਤਾਈਂ ਭਰਾਈ ਆ। ਤੇ ਦੂਜੀ ਗੱਲ ਮੱਤ ਮਾਰਕਾ ਦੀ ਗੱਲ ਕਰੀਏ, ਮੱਥੇ ਫੁੱਲ ਆ, ਇੱਕ ਪੈਰ ਜ਼ਿਆਦਾ ਚਿੱਟਾ, ਦੂਜੇ 'ਚ ਥੋੜ੍ਹਾ ਜਿਹਾ ਜਵਾਬ ਆ, ਦੋਨੇ ਮਗਰਲੇ ਪੈਰ ਚਿੱਟੇ। ਸੋ ਇਹਦਾ ਜਿਹੜਾ ਮਾਰਕਾ ਮੱਥੇ ਫੁੱਲ, ਦੋ ਪੈਰ ਚਿੱਟਿਆਂ ਦਾ। ਲੈਂਥ ਲੂੰਥ ਦੀ ਬਹੁਤ ਜ਼ਿਆਦਾ ਸੋਹਣੀ ਆ। ਦੋਸਤੋ, ਮੈਨੂੰ ਇਹਦੇ ਪਿਓ ਦਾ ਨਾਂ ਤਾਂ ਪਤਾ, ਉਹ ਵਿਰਾਟ ਘੋੜਾ ਸੀ, ਬਾਈ ਪ੍ਰਗਟ ਕੋਲ ਹੁੰਦਾ ਸੀ ਪਹਿਲਾਂ, ਆਪਣੇ ਦਬੜੀ ਪਿੰਡ ਕਰਨਾਲ ਦੇ ਨੇੜੇ ਹਰਿਆਣੇ 'ਚ, ਉੱਧਰੋਂ ਹੀ ਆਈ ਹੋਈ ਆ ਘੋੜੀ। ਤੇ ਦੂਜੀ ਗੱਲ, ਇਹਦਾ ਪਿਓ ਆ ਜਿਹੜਾ ਉਹ ਸੀਤਾ ਰਾਮ ਵਾਲਾ, ਇਹਦੇ ਪਿਓ ਦਾ ਪਿਓ ਆ ਜਿਹੜਾ, ਮੰਨ ਲਓ ਇਹਦਾ ਦਾਦਾ ਕੋਈ ਸੀਤਾ ਰਾਮ ਵਾਲਾ ਇੱਦਾਂ ਨਾਂ ਦਾ ਘੋੜਾ ਹੁੰਦਾ ਸੀ, ਉਹ ਇਹਦਾ ਦਾਦਾ ਬਾਈ ਪ੍ਰਗਟ ਕੋਲ। ਮੈਂ ਫਿਰ ਇੱਕ ਵਾਰ ਦੱਸਦਾ, ਵਿਰਾਟ ਨਾਂ ਦਾ ਘੋੜਾ ਸੀ ਦੋਸਤੋ। ਹੁਣ ਉਹ ਰਾਜਸਥਾਨ ਗੰਗਾ ਨਗਰ ਏਰੀਏ 'ਚ ਖੜਾ ਘੋੜਾ, ਉਸ ਦੀ ਇਹ ਬੱਚੀ ਆ। ਤੇ ਸੀਤਾ ਰਾਮ ਵਾਲੇ ਘੋੜੇ ਦੀ ਇੱਦਾਂ ਨੇਮ ਦਾ ਕੋਈ ਮੈਨੂੰ ਨੇਮ ਪੂਰਾ ਉਹਦੇ ਸ਼ੋਰਟ ਹੀ ਯਾਦ ਨਹੀਂ ਇਹਦੇ ਦਾਦੇ ਦਾ ਵੀ ਕੀ ਨੇਮ ਆ, ਇੱਦਾਂ ਰਿਲੇਟ ਨਾਂ ਸੀ ਸੀਤਾ ਰਾਮ ਵਾਲਾ ਕੋਈ ਘੋੜਾ, ਤੇ ਉਹਦੀ ਪੋਤੀ ਆ। ਤੇ ਮਾਰਕੇ ਮੂਰਕਾ ਤਾਂ ਮੈਂ ਚਲੋ ਦੱਸ ਹੀ ਦਿੱਤਾ। ਬਰੀਕੀ ਮੰਨ ਲਓ ਗਰਦਨ ਦੀ ਹੋਈ, ਧੌਣ ਦੀ ਹੋਈ, ਕੰਨ ਕੁੰਨ ਦੀ ਚੰਗੀ ਹੈ। ਲੈਂਥ ਲੁੰਥ ਪਹਿਲਾਂ ਆਪਾਂ ਪੈਰਾਂ 'ਤੇ ਹੁੰਦੇ ਹਾਂ ਸ਼ੁਰੂ, ਸੁੰਬ ਸੁੰਬ ਵੀ ਮਜ਼ਬੂਤ ਆ, ਹੱਥਾਂ ਪੈਰਾਂ ਦੀ ਪੂਰੀ ਤਰ੍ਹਾਂ ਸਾਫ਼ ਆ ਦੋਸਤੋ, ਪੈਰਾਂ ਪੂਰਾਂ ਦੀ ਸਹੀ ਆ, ਕੋਈ ਗਾਮ 'ਚ ਨਹੀਂ ਬਹਿੰਦੀ, ਕੋਈ ਪੈਰ ਨਹੀਂ ਫਿਰੇ ਹੋਏ, ਸਹੀ ਤੁਰਦੀ ਹੈ, ਕੋਈ ਤੁਰਨ 'ਚ ਫਲਟ ਨਹੀਂ। ਉਹ ਤੁਰਨ ਵਾਲਾ ਤਾਂ ਤੁਸੀਂ ਆਪ ਹੀ ਸਾਰਾ ਦੇਖ ਹੀ ਲਿਆ ਹੈ ਨਾ। ਵੀਡੀਓ ਅੱਜ ਦੀ ਤਾਜ਼ੀ ਵੀਡੀਓ ਤਾਜ਼ੀ ਆਪਾਂ ਤੁਹਾਡੇ ਸਾਹਮਣੇ ਲਾਤੀ। ਤੇ ਬਾਕੀ ਰੰਗ ਵਿੱਚ ਜਿਹੜੀ ਬੰਦਿਆਂ ਨੇ ਸੰਭਾਈ ਸੋਹਣੀ ਸੀ, ਨਹੀਂ ਆਹ ਮੌਸਮ ਵਿੱਚ ਆ ਕੇ ਤਾਂ ਲੂਈ ਵੈਸੇ ਹੀ ਮੋਟੀ ਹੋ ਜਾਂਦੀ ਆ।
ਤੇ ਸੰਭਾਈ ਸੰਭੂਈ ਸੋਹਣੀ ਆ, ਲੂਈ ਜਮਾਂ ਬਰੀਕ ਪਈ ਹੈ ਦੋਸਤੋ। ਲੈਂਥ ਲੁੰਥ ਦੀ ਲੰਬਾਈ ਵੀ ਚੰਗੀ ਆ, ਗਰਦਨ ਦੀ ਲੰਬਾਈ ਚੰਗੀ ਆ, ਬਰੀਕ ਕੰਨ, ਕੁੰਡੀ ਵਾਲਾ ਸੁਨੱਖਾ ਕੰਨ ਦੇਖੋ, ਸਾਰਾ ਆਪਾਂ ਨੇੜਿਓਂ ਦਿਖਾ ਦਿੰਦੇ ਆ। ਸੋ ਜਿਹਨੇ ਵੀ ਬਰੀਡਿੰਗ ਲਈ ਘੋੜੀ ਯੂਜ ਕਰਨੀ ਹੈ ਦੋਸਤੋ, ਵਧੀਆ ਬਰੀਕੀਆਂ ਵਾਲੀ ਘੋੜੀ, ਬਾਕੀ ਖਾਨਦਾਨ ਚੰਗਾ, ਨਵੀਂ ਉਮਰ, ਅੰਦਰ ਦੀ ਚੈੱਕ ਪਾਸ ਹੋਈ ਆ। ਤੁਸੀਂ ਅੰਦਰ ਦੀ ਤਾਂ ਆਪਣੀ ਇੰਨੀ ਵੀ ਗਾਰੰਟੀ, ਉਹ ਆਪਣੇ ਫਾਰਮ ਤੇ ਖੜੀ ਤੁਸੀਂ ਦੁਬਾਰਾ ਚੈੱਕ ਕਰਵਾ ਕੇ ਲੈ ਜਾਓ। ਹਜੇ ਤਾਈਂ ਘੋੜਾ ਹੀ ਨਹੀਂ ਦਿੱਤਾ, ਤੁਸੀਂ ਜਿਹੜਾ ਮਰਜ਼ੀ ਆਪਦੇ ਮਨਪਸੰਦ ਦਾ ਘੋੜਾ ਛੁਡਵਾ ਸਕਦੇ ਆ ਤੇ ਹੀਟ ਕੱਢਿਆ ਘੋੜੀ। ਸੋ ਇੱਕ ਵਾਰ ਚਾਰੇ ਪਾਸਿਓਂ ਤੁਹਾਨੂੰ ਦਿਖਾ ਵੀ ਦੇਣੀ ਹੈ, ਚੰਗੀ ਆ ਬਰੀਕੀ ਵਾਲੀ ਵਛੇਰੀ ਹੈ ਹਨਾ। ਸੋ ਜਿਹੜਾ ਵੀ ਕੋਈ ਥੋੜ੍ਹੇ ਮੁੱਲ ਦੀ ਮੰਨ ਲਓ ਲੱਖ ਦੀ ਰੇਂਜ ਵਿੱਚ ਤਾਂ ਚੰਗੀ ਕੱਦ ਵਾਲੀ, ਕੱਦ ਰਹਿ ਗਿਆ ਦੋਸਤੋ, ਪਹਿਲਾਂ ਤੁਹਾਨੂੰ ਕੱਦ ਦੱਸ ਦਈਏ, ਕੱਦ ਦਾ ਅੰਦਾਜ਼ਾ ਤੁਸੀਂ ਆਪ ਹੀ ਲਾ ਲੈਣਾ, ਸੱਠ ਪਲੱਸ ਹਾਈਟ ਆ ਦੋਸਤੋ ਇਹਦੀ, ਹਾਈਟ ਆ ਜਿਹੜੀ ਸੱਠੋਂ ਬਾਹਰ ਆ। ਤੇ ਬਰੀਕ ਕੰਨ ਕੁੰਨ ਵੀ ਚੰਗਾ ਟੱਚ ਕਰਦੀ ਹੈ, ਕੁੰਡੀ ਵਾਲਾ ਛੋਟਾ ਕੰਨ, ਮਾਰਕਾ ਵੀ ਚੰਗਾ, ਅੰਦਰ ਦੀ ਸਾਫ, ਕੋਈ ਫਾਲਟ ਨਹੀਂ, ਰੇਟ ਜੈਨੂਅਨ ਜਿਹਾ ਹੀ ਆ। ਸੋ ਦੋਸਤੋ ਰੇਟ ਦਾ ਆਪਾਂ ਵੀਡੀਓ ਦੇ ਸ਼ੁਰੂਆਤ ਵਿੱਚ ਹੀ ਤੁਹਾਨੂੰ ਆਈਡੀਆ ਦੇਤਾ ਵੀ ਲੱਖੋਂ ਥੋੜ੍ਹੀ ਜਿਹੀ ਉੱਪਰ ਮੁੱਲ ਕਰਦੇ ਹਾਂ ਆਪਾਂ ਇਹਦਾ, ਜਾਇਜ਼ ਮੁੱਲ ਦੀ ਆ ਦੋਸਤੋ। ਜੇ ਕੋਈ ਭਰਾ ਦੇ ਫਿੱਟ ਆਉਂਦੀ ਹੋਈ ਤਾਂ ਆਪਾਂ ਵੀਡੀਓ 'ਚ ਰੇਟ ਵੀ ਦੱਸਤਾ, ਡਿਟੇਲ ਵੀ ਸਾਰੀ ਦੇਤੀ, ਤਕਰੀਬਨ ਕੋਈ ਡਿਟੇਲ ਰਹਿੰਦੀ ਨਹੀਂ। ਹੱਥਾਂ ਪੈਰਾਂ ਦੀ ਸਾਫ਼ ਆ, ਵਾਲ ਭੌਰੀਆਂ ਦੀ ਸਾਫ਼ ਆ, ਨਖਰਾ ਨੁਖਰਾ ਚੰਗਾ, ਚਾਰੇ ਪਾਸਿਓਂ ਬੱਚੀ ਚੰਗੀ ਹੈ ਜੀ। ਸੋ ਜੇ ਵੀ ਜਿਹੜੇ ਭਰਾ ਦੇ ਬੱਚੀ ਪਸੰਦ ਆਈ ਤਾਂ ਨੰਬਰ ਆ ਉੱਪਰ ਚੱਲ ਵੀ ਅਠਾਨਵੇਂ ਸੱਤ ਸੌ ਬਾਈ ਅਠਾਨਵੇਂ ਨੌ ਸੌ ਸੱਠ ਅਠਾਨਵੇਂ ਪੰਜ ਸੌ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ, ਇਹ 'ਤੇ ਫੋਨ ਲਾ।